ਯਾਰ, ਜਿਵੇਂ ਆਪਣੇ ਪੁਰਾਣੇ ਪੰਜਾਬ ਦੀ ਜੇ ਆਪਾਂ ਗੱਲ ਕਰੀਏ ਤਾਂ ਉਦੋਂ ਆਪਣੇ ਪੰਜਾਬ ਦੇ ਵਿੱਚ ਸਲੇਡੇ ਵੀ ਬੜੇ ਪਾਏ ਜਾਂਦੇ ਸੀਗੇ ਤੇ ਉਹ ਜਿਹੜੇ ਸਲੇਡੇ ਸੀਗੇ, ਐਵੇਂ ਦੀਆਂ ਜਗ੍ਹਾ ਦੇ ਵਿੱਚ ਹੀ ਰਹਿੰਦੇ ਹੁੰਦੇ ਸੀਗੇ। ਤੇ ਖੈਰ ਹੁਣ ਤਾਂ ਪਤਾ ਨਹੀਂ, ਮੈਂ ਤਾਂ ਹਾਲੇ ਤੱਕ ਕਦੀ ਨਹੀਂ ਵੇਖਿਆ ਸਲੇਡਾ। ਤੇ ਯਾਰ ਮੱਥੇ ਵੀ ਨਾ ਲੱਗੇ, ਕਿਉਂਕਿ ਬਣੀ ਹੋਈ ਨਾ, ਜਿਵੇਂ ਅੱਜ ਤੋਂ ਕੋਈ 40-45 ਸਾਲ ਪਿੱਛੇ ਆਪਾਂ ਆ ਗਏ ਹੋਣ, ਹਨਾ, ਵੀ ਉਦੋਂ ਏਦਾਂ ਦੇ ਹੁੰਦੇ ਸੀਗੇ ਆਹ ਪੁਰਾਣੇ ਦਰਖਤ ਤੇ ਆਹ ਕੱਚਾ ਜਿਹੜਾ ਰਾਹ ਇਹ ਐਵੇਂ ਦਾ ਹੁੰਦਾ ਸੀਗਾ ਤੇ ਆਸੇ-ਪਾਸੇ ਜਿਹੜੇ ਪਹਾੜੀ ਕਿੱਕਰ ਵੀ ਹੁੰਦੇ ਸੀਗੇ। ਤੇ ਬਿਲਕੁਲ ਮੈਨੂੰ ਤਾਂ ਐਵੇਂ ਹੀ ਫੀਲ ਹੁੰਦਾ ਪਿਆ ਵੀ ਜਿਵੇਂ ਮੈਂ ਨਾ ਅੱਜ ਤੋਂ ਕੋਈ, ਅੱਜ ਆਪਾਂ ਇੱਕ ਇਹੋ ਜਿਹੀ ਜਗ੍ਹਾ ਤੇ ਪਹੁੰਚੇ ਕਿ ਵੇਖਣ ਨੂੰ ਤਾਂ ਵੈਸੇ ਆਹ ਰਾਜਸਥਾਨ ਹੀ ਲੱਗਦਾ ਹੋਣਾ, ਪਰ ਇਹ ਰਾਜਸਥਾਨ ਨਹੀਂ ਹੈਗੇ, ਆਪਾਂ ਪੰਜਾਬ ਦੇ ਵਿੱਚ ਹੀ। ਤੇ ਜਗ੍ਹਾ ਕਿਹੜੀ ਏ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਫੁੱਲ ਡਿਟੇਲ ਦਾਂਗੇ ਜਿੰਨਾ ਕੁ ਆਪਾਂ ਨੂੰ ਪਤਾ। ਤੇ ਆਜੋ ਮਿੱਤਰੋ। ਤੇ ਪਹਿਲਾਂ ਤਾਂ ਮਿੱਤਰੋ, ਆਹ ਤੁਸੀਂ ਵਿਊ ਚੈੱਕ ਕਰੋ ਵੀ ਇੱਥੋਂ ਆਪਣੇ ਪੁਰਾਣੇ ਪੰਜਾਬ ਦੀ ਝਲਕ ਵੇਖਣ ਨੂੰ ਮਿਲਦੀ। ਆਹ ਤੁਸੀਂ ਦੇਖੋ ਵੀ ਐਵੇਂ ਦੇ ਜਿਹੜੇ ਦਰਖਤ ਨਾ ਭਲਿਆਂ ਸਮਿਆਂ 'ਚ ਹੀ ਹੁੰਦੇ ਸੀਗੇ। ਤੇ ਜਿੱਥੋਂ ਤੱਕ ਮੈਨੂੰ ਲੱਗਦਾ ਨਾ ਵੀ ਇਹ ਜਿਹੜਾ ਇਹ ਜੰਗਲ ਏ, ਪਰ ਜੰਗਲ ਤਾਂ ਨਹੀਂ ਆਪਾਂ ਬੋਲ ਸਕਦੇ, ਇਹ ਇੱਕ ਬਾਬਾ ਜੀ ਦੀ ਜਗ੍ਹਾ ਏ। ਤੇ ਇਹ ਜਿਹੜੀ ਜਗ੍ਹਾ ਨਾ ਪੂਰੀ 500 ਕਿੱਲਿਆਂ ਦੇ ਵਿੱਚ ਫੈਲੀ ਹੋਈ ਏ, ਜੰਗਲ ਹੀ ਤੁਹਾਨੂੰ ਦਿਸੇਗਾ। ਤੇ ਆਜੋ ਫਿਰ ਮਿੱਤਰੋ, ਤੇ ਤੁਹਾਨੂੰ ਆਪਾਂ ਇਸ ਜਗ੍ਹਾ ਬਾਰੇ ਦੱਸਾਂਗੇ। ਤੇ ਮਿੱਤਰੋ, ਅੱਜ ਆਪਾਂ ਪਹੁੰਚੇ ਆਂ ਡੇਰਾ ਬਾਬਾ ਭਿਆਣੀ ਸਾਹਿਬ, ਜਿਹੜਾ ਕਿ ਬਠਿੰਡੇ ਤੋਂ ਕੋਈ ਥੋੜ੍ਹਾ ਹੀ ਦੂਰ ਹੈ ਤੇ ਗੋਬਿੰਦਪੁਰਾ ਪਿੰਡ ਦੇ ਵਿੱਚ ਹੈਗੀ ਹੈ ਬਾਬਾ ਜੀ ਦੀ ਜਗ੍ਹਾ। ਤੇ ਯਾਰ, ਇਸ ਜਗ੍ਹਾ ਤੇ ਕਈ ਫਿਲਮਾਂ ਦੀ ਸ਼ੂਟਿੰਗ ਵੀ ਬਥੇਰੀ ਹੋਈ ਯਾਰ। ਮੈਨੂੰ ਲੱਗਦਾ ਇਹ ਦੇਵ ਖਰੋੜ ਦੀ ਸ਼ਾਇਦ ਫਿਲਮ ਦੀ ਵੀ ਇੱਥੇ ਸ਼ੂਟਿੰਗ ਹੋਈ, ਜਿਹੜੀ ਮੋੜ ਫਿਲਮ, ਜਿਉਣਾ ਮੋੜ, ਉਹਦੀ ਵੀ ਇਸ ਜਗ੍ਹਾ ਤੇ ਸ਼ੂਟਿੰਗ ਹੋਈ ਵਾ। ਤੇ ਹੋਰ ਵੀ ਪ੍ਰੀ ਵੈਡਿੰਗ ਵੀ ਕਰਦੇ ਰਹਿੰਦੇ। ਤੇ ਇੱਧਰ ਤੁਸੀਂ ਦੇਖੋ ਵੀ ਆਹ ਵੇਖੋ ਵੀ ਜੰਗਲਾਂ ਦੇ ਵਿੱਚ ਹੁੰਦਾ ਏ ਐਵੇਂ ਦਾ। ਤੇ ਯਾਰ, ਜਿਵੇਂ ਆਪਣੇ ਪੁਰਾਣੇ ਪੰਜਾਬ ਦੀ ਜੇ ਆਪਾਂ ਗੱਲ ਕਰੀਏ ਤਾਂ ਉਦੋਂ ਆਪਣੇ ਪੰਜਾਬ ਦੇ ਵਿੱਚ ਸਲੇਡੇ ਵੀ ਬੜੇ ਪਾਏ ਜਾਂਦੇ ਸੀਗੇ ਤੇ ਉਹ ਜਿਹੜੇ ਸਲੇਡੇ ਸੀਗੇ, ਐਵੇਂ ਦੀਆਂ ਜਗ੍ਹਾ ਦੇ ਵਿੱਚ ਹੀ ਰਹਿੰਦੇ ਹੁੰਦੇ ਸੀਗੇ। ਤੇ ਖੈਰ ਹੁਣ ਤਾਂ ਪਤਾ ਨਹੀਂ, ਮੈਂ ਤਾਂ ਹਾਲੇ ਤੱਕ ਕਦੀ ਨਹੀਂ ਵੇਖਿਆ ਸਲੇਡਾ। ਤੇ ਯਾਰ ਮੱਥੇ ਵੀ ਨਾ ਲੱਗੇ, ਕਿਉਂਕਿ ਕੈਮਰਾਮੈਨ ਆ ਜਾਓ। ਤੇ ਯਾਰ ਇਹ ਕਹਿੰਦੇ ਨੇ ਵੀ 500 ਕਿੱਲੇ ਦੇ ਵਿੱਚ ਇਹ ਪੂਰਾ ਫੈਲਿਆ ਹੋਇਆ ਹੈ, ਬਾਬੇ ਦੀ ਜਗ੍ਹਾ ਹੈ। ਤੇ ਯਾਰ ਇਹਦਾ ਇਤਿਹਾਸ ਤਾਂ ਜ਼ਰੂਰ ਹੋਣਾ ਕੋਈ, ਤੇ ਜਿੱਥੋਂ ਤੱਕ ਮੇਰਾ ਆਈਡੀਆ, ਪਰ ਹੁਣ ਕੋਈ ਆਪਾਂ ਨੂੰ ਪਿੰਡ ਦਾ ਬੰਦਾ ਹੀ ਨਹੀਂ ਲੱਭਦਾ ਵੀ ਜਿਹਦੇ ਤੋਂ ਪੁੱਛੀਏ। ਬਸ ਇੱਕ ਮਿਲਿਆ ਸੀ, ਉਹਨੇ ਇਹ ਕਿਹਾ ਵੀ 500 ਕਿੱਲਿਆਂ ਦੇ ਵਿੱਚ ਇਹ ਜਗ੍ਹਾ ਫੈਲੀ ਹੋਈ। ਤੇ ਆਜੋ, ਪਰ ਇਹ ਕਾਹਦੇ ਵਾਸਤੇ ਐਵੇਂ ਛੱਡੀ ਗਈ, ਇਹ ਤਾਂ ਨਹੀਂ ਯਾਰ ਪਤਾ। ਤੇ ਜੇ ਤੁਹਾਨੂੰ ਪਤਾ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ।
ਕਰੋ ਦਰਸ਼ਨ ਤੁਸੀਂ ਇਹ ਜੰਗਲ ਦੇ। ਯਾਰ ਜੰਗਲ ਤਾਂ ਨਹੀਂ ਵੈਸੇ ਕਹਿਣਾ, ਡੇਰਾ ਭਿਆਣੀ ਸਾਹਿਬ ਏ। ਤੇ ਯਾਰ ਇੱਥੇ ਮੱਝਾਂ ਮੁੱਝਾਂ ਵੀ ਚਾਰਨ ਆਉਂਦੇ ਨੇ, ਬੱਕਰੀਆਂ ਵੀ ਚਾਰਨ ਆਉਂਦੇ ਆ। ਵੇਖੋ ਤੁਸੀਂ, ਗੋਹਾ ਗੋਹਾ ਵਾਧੂ ਪਿਆ ਮੱਝਾਂ ਦਾ, ਤੇ ਹੋ ਸਕਦਾ ਵੀ ਇੱਥੋਂ ਬਾਲਣ ਬੂਲਣ ਵੀ ਲੈਣ ਆਉਂਦੇ ਹੋਣ, ਹਨਾ? ਹਨਾ ਸ਼ੈਂਟੀ?
ਹਾਂ, ਸਹੀ ਗੱਲ ਏ। ਉਦੋਂ ਬੱਕਰੀਆਂ ਵੀ ਚਰਾ ਰਹੇ ਨੇ।
ਹਾਂ, ਤੇ ਇੱਧਰ ਵੇਖੋ ਤੁਸੀਂ ਵੀ ਆਹ ਬੱਕਰੀਆਂ ਚਰਾਉਣ ਡਏ ਭਾਊ। ਯਾਰ ਪੂਰੀ ਐਵੇਂ ਦੀ ਲੋਕੇਸ਼ਨ ਬਣੀ ਹੋਈ ਨਾ, ਜਿਵੇਂ ਅੱਜ ਤੋਂ ਕੋਈ 40-45 ਸਾਲ ਪਿੱਛੇ ਆਪਾਂ ਆ ਗਏ ਹੋਣ, ਹਨਾ, ਵੀ ਉਦੋਂ ਇਦਾਂ ਦੇ ਹੁੰਦੇ ਸੀਗੇ ਆ ਪੁਰਾਣੇ ਦਰਖਤ ਤੇ ਆ ਕੱਚਾ ਜਿਹੜਾ ਰਾਹ ਇਹ ਐਵੇਂ ਦਾ ਹੁੰਦਾ ਸੀਗਾ, ਤੇ ਆਸੇ-ਪਾਸੇ ਜਿਹੜੇ ਪਹਾੜੀ ਕਿੱਕਰ ਵੀ ਹੁੰਦੇ ਸੀਗੇ।
ਹਾਂ,
ਤੇ ਬਿਲਕੁਲ ਮੈਨੂੰ ਤਾਂ ਐਵੇਂ ਹੀ ਫੀਲ ਹੁੰਦਾ ਪਿਆ ਵੀ ਜਿਵੇਂ ਮੈਂ ਨਾ ਅੱਜ ਤੋਂ ਕੋਈ 40-45 ਸਾਲ ਪਿੱਛੇ ਆ ਗਿਆ ਪੰਜਾਬ ਦੇ ਵਿੱਚ, ਤੇ ਉਵੇਂ ਦਾ ਮੈਨੂੰ ਤਾਂ ਅਹਿਸਾਸ ਜਿਹਾ ਹੁੰਦਾ ਪਿਆ। ਤੇ ਤੈਨੂੰ ਕਿਵੇਂ ਲੱਗਦਾ ਪਿਆ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਲੱਗਦਾ ਪਿਆ? ਬਹੁਤ ਵਧੀਆ।
ਏਦਾਂ ਲੱਗ ਰਿਹਾ ਜਿੱਦਾਂ ਆਪਾਂ ਪੁਰਾਣੀ ਦੁਨੀਆ 'ਚ ਆ ਗਏ ਹਾਂ।
ਹਾਂ, ਕਿਹੜੀ ਪੁਰਾਣੀ ਦੁਨੀਆ?
ਮਤਲਬ ਪਿਛਲੇ ਸਮੇਂ 'ਚ ਆ ਗਏ ਹਾਂ।
ਹਾਂ, ਤੇ ਆ ਗੱਡੀਆਂ ਵੱਲ ਵੀ ਘੁਮਾ ਕੈਮਰਾ।
ਆਹ ਦੇਖ ਲਓ ਜੀ, ਪ੍ਰੀ ਵੈਡਿੰਗ ਵੀ ਹੋ ਰਹੀ ਹੈ ਵਿਆਹ ਦੀ।
ਹਾਂ, ਜੇ ਤੁਸੀਂ ਇਸ ਜਗ੍ਹਾ ਤੇ ਆਏ ਜੇ ਨਾ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਕੇ। ਤੇ ਆਹ ਵੇਖੋ ਯਾਰ, ਹਨਾ, ਹਨਾ ਘੈਂਟ ਹੀ ਆ ਨਾ।
ਆਹ ਘੈਂਟ ਏ। ਹੂੰ।
ਤੇ ਇੱਧਰ ਚੱਲਣੇ ਆ, ਉੱਧਰ ਪ੍ਰੀ ਵੈਡਿੰਗ ਕਰਦੇ ਵੇਖੀ ਆਵਾਂ, ਉਹਨਾਂ ਨੂੰ ਐਵੇਂ ਡਿਸਟਰਬ ਹਨਾ।
ਡਿਸਟਰਬ ਕਰਨਾ।
ਤੇ ਆਪਾਂ ਬਸ 2-4 ਮਿੰਟ ਦੀ ਵੀਡੀਓ ਬਣਾ ਕੇ ਤੇ ਤੁਹਾਨੂੰ ਵਿਖਾ ਕੇ ਤੇ ਫਿਰ ਚੱਲ ਗਏ ਯਾਰ।
ਸਹੀ ਗੱਲ,
ਬੰਦੇ ਬੰਦੇ ਨਾ ਪੈ ਜਾਣ ਯਾਰ।
ਸਹੀ ਗੱਲ ਏ। ਬੜਾ ਸੰਘਣਾ ਜੰਗਲ ਏ, ਕੋਈ ਦੇਖ ਹੀ ਨਹੀਂ ਰਿਹਾ।
ਹਨਾ।
ਕੋਈ ਕੋਈ ਆਂਦਾ ਲੱਗਦਾ ਕਰਮਾਂ ਵਾਲਾ।
ਅੱਗੇ ਜੀਪ ਵੀ ਲੱਗੀ ਆ। ਲੈ ਵੀ ਇੱਥੋਂ ਖਤਮ ਹੋ ਜਾਂਦਾ ਹੀ ਅੱਗੇ, ਹਨਾ।
ਹੂੰ।
ਚੱਲੀਏ ਬੈਕ।
ਹਾਂ।
ਇੱਥੇ ਘਰ ਆ ਗਿਆ, ਹਨਾ।
ਹਾਂ, ਇਹਦਾ ਸਪੇਸ ਹਾਂ ਕਿੱਧਰ ਜਾਂਦਾ।
ਚੱਲ ਇੱਧਰ ਚੱਲ
ਹੂੰ।
ਯਾਰ, ਕਿਤੇ ਘੁੱਸ ਨਾ ਜਾਈਏ,
ਸਹੀ ਗੱਲ ਏ।
ਹਨਾ। ਚੱਲ ਵੇਖੀ ਜਾਏਗੀ। ਤੇ ਬਾਕੀ ਮਿੱਤਰੋ ਤੁਸੀਂ ਆ ਚੈੱਕ ਕਰੋ ਯਾਰ, ਜੇ ਤਾਂ ਹੁਣ ਦਾ ਤੁਹਾਡੇ ਸਿਆਲਾਂ ਦਾ ਟਾਈਮ ਹੈ ਨਾ, ਵੀ ਗਰਮੀਆਂ ਆਉਂਦੀਆਂ ਜਾਂਦੀਆਂ, ਤੇ ਜੇ ਪੂਰਾ ਆਪਾਂ ਗਰਮੀਆਂ ਦੇ ਵਿੱਚ ਆਉਂਦੇ ਤਾਂ ਉਵੇਂ ਦੇ ਹੀ ਸੀਨ ਆਉਣੇ ਸੀਗੇ। ਐਂ ਧੁੱਦੜ ਉੱਡਣੀ ਸੀ, ਮਿੱਟੀ ਘੱਟਾ ਹੋਣਾ ਸੀਗਾ ਇੱਥੇ, ਤੇ ਦੁਪਹਿਰਾਂ ਲੱਗੀਆਂ ਹੋਣੀਆਂ ਸੀ, ਹਨਾ।
ਹਾਂ,
ਤੇ ਹੁਣ ਥੋੜਾ ਵੈਸੇ ਯਾਰ ਵਧੀਆ ਏਰੀਆ, ਹਨਾ।
ਵੈਸੇ ਮੂਵੀ ਲਈ ਬਹੁਤ ਵਧੀਆ ਲੋਕੇਸ਼ਨ ਹੈ, Song ਵੀ ਕਿਸੇ ਨੇ ਕਰਨਾ ਹੋਵੇ।
ਸੌਂਗ ਵੀ ਕਰਨਾ ਹੋਵੇ ਆ ਇੱਧਰ ਦੇ ਆ।
ਲੋਕੇਸ਼ਨ ਬਹੁਤ ਵਧੀਆ।
500 ਕਿੱਲਿਆਂ ਦੇ ਵਿੱਚ ਸੋਹਣਿਓ, ਵੀ ਦੇਖੋ ਤੁਸੀਂ, ਆਹ ਸੋਹਣਾ, ਹਨਾ।
ਹੂੰ।
ਚੈੱਕ ਕਰੋ।
ਹਾਂ, ਆਉਂਦਾ ਨਾ ਫੀਲ, ਜਿਵੇਂ ਜਾਂ ਤਾਂ ਆਪਾਂ ਰਾਜਸਥਾਨ ਦੇ ਵਿੱਚ ਹੁੰਦੇ ਤੇ ਜਾਂ ਅੱਜ ਤੋਂ 40-45 ਸਾਲ ਪਿੱਛੇ ਪੰਜਾਬ 'ਚ ਗਏ ਚਲੇ ਹੁੰਦੇ। ਪਿਛਲਾ ਪੰਜਾਬ ਜਿਹੜਾ, ਜਦੋਂ ਆਪਣੇ ਪੰਜਾਬ ਨੂੰ ਕਹਿੰਦੇ ਹੁੰਦੇ ਸੀ ਕਿ ਸੋਨੇ ਦੀ ਚਿੜੀ।
ਹਾਂ, ਸਹੀ ਗੱਲ ਏ।
ਤੇ ਉਦੋਂ ਸੀਗਾ ਸੋਨੇ ਦੀ ਚਿੜੀ, ਅੱਜ ਦੇ ਟਾਈਮ ਦੇ ਵਿੱਚ ਤਾਂ ਸੋਨੇ ਦੀ ਚਿੜੀ ਨਹੀਂ ਹੈਗਾ। ਅੱਜ ਦੇ ਟਾਈਮ ਦੇ ਵਿੱਚ ਤਾਂ ਮਗਰਮੱਛ ਬਣ ਗਿਆ ਏ।
ਸਹੀ ਗੱਲ ਏ।
ਹੈਨਾ? ਇਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਵੇਲਿਆਂ ਦਾ ਹੀ ਨਾਮ ਦਿੱਤਾ ਗਿਆ ਵੀ ਸੋਨੇ ਦੀ ਚਿੜੀ। ਉਦੋਂ ਬਹੁਤ ਕੁਝ ਸੀ ਆਪਣੇ ਪੰਜਾਬ ਦੇ ਵਿੱਚ, ਪਰ ਅੱਜ ਦੇ ਟਾਈਮ ਦੇ ਵਿੱਚ ਤਾਂ ਕੁਝ ਨਹੀਂ ਹੈਗਾ, ਬਸ ਸਿਵਾਏ ਯਾਰ ਨਸ਼ੇ ਤੋਂ ਤੇ ਚੋਰੀਆਂ ਤੋਂ। ਵੈਸੇ ਯਾਰ ਇੱਥੇ ਰਾਤ ਨੂੰ ਆਵੇਗਾ ਤਾਂ ਬੰਦੇ ਨੂੰ ਪੂਰਾ ਡਰ ਲੱਗਣਾ, ਹਨਾ? ਰਾਤ ਨੂੰ ਨਹੀਂ ਇੱਥੇ ਕੋਈ ਛੇਤੀ ਕਿਤੇ ਆਉਂਦਾ ਹੋਣਾ ਕੱਲਾ।
ਸਹੀ ਗੱਲ ਏ।
ਨਾਲੇ ਤਾਂ ਇਹ ਭੂਲ ਭੁਲਈਆ ਜਿਹੀ ਲੱਗਦੀ।
ਭੂਲ ਭੁਲਈਆ ਹੀ ਏ, ਜਿਹੜਾ ਇੱਕ ਵਾਰੀ ਆਵੇ ਘੁੰਮ ਜਾਂਦਾ।
ਘੁੰਮ ਨਹੀਂ ਜਾਂਦਾ, ਘੁੱਸ ਜਾਂਦਾ। ਪੰਜਾਬੀ ਚ ਬੋਲਿਆ ਕਰੋ, ਘੁੰਮ ਜਾਂਦਾ। ਤੇ ਹੁਣ ਯਾਰ ਪਤਾ ਤਾਂ ਨਹੀਂ ਲੱਗਦਾ ਵੀ ਕਿੱਧਰ ਜਾਂਦੇ ਪਏ।
ਬਸ ਘੁੰਮੀ ਜਾਂਦੇ ਆ, ਲੱਗਦਾ ਆਪਾਂ ਵੀ ਫਸ ਗਏ ਆ।
ਚੱਲੀਏ ਵਾਪਸ?
ਚੱਲੀਏ।
ਇਹ ਸੀਗਾ ਆਪਣਾ ਅੱਜ ਦਾ ਵਲੌਗ। ਜੇ ਤੁਹਾਨੂੰ ਆਪਣਾ ਵਲੌਗ ਵਧੀਆ ਲੱਗਾ ਤੇ ਲਾਈਕ ਜ਼ਰੂਰ ਕਰ ਦਿਓ ਜੇ। ਤੇ ਬਾਕੀ ਯਾਰ ਇਸ ਜੰਗਲ ਬਾਰੇ ਕਿਹਨੂੰ ਪਤਾ ਸੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ। ਤੇ ਯਾਰ ਅਸੀਂ ਤਾਂ ਕੋਈ ਅੱਧਾ ਪੌਣਾ ਘੰਟਾ ਖੇਡ ਲਿਆ ਇਹਦੇ ਨਾਲ, ਬੋਤਲ ਨਾਲ। ਤੇ ਬੜੀ ਵਧੀਆ ਯਾਰ ਲੋਕੇਸ਼ਨ, ਬੜੀ ਵਧੀਆ ਐ, ਸ਼ਾਂਤੀ ਜਿਹੀ ਮਨ ਨੂੰ ਆ ਜਾਂਦੀ ਇੱਥੇ ਆ ਕੇ, ਮੈਨੂੰ ਐਵੇਂ ਫੀਲ ਹੋਇਆ। ਤੇ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਆ ਜੇ। ਤੇ ਮਿਲਾਂਗੇ ਐਵੇਂ ਦੇ ਆਪਾਂ ਹੋਰ ਘੈਂਟ ਜਿਹੇ ਵਲੌਗ ਦੇ ਨਾਲ। Okay, bye, love you all.